ਸਿਟ ਸਥਾਨ ਸ਼੍ਰੀ ਦਰਬਾਰ ਸਾਹਿਬ ਬਾਰੇ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਧਮਕੀ ਭਰੀ ਈਮੇਲ ਬਾਰੇ ਪੁਲਿਸ ਪ੍ਰਸ਼ਾਸਨ ਨੇ ਦਰਬਾਰ ਸਾਹਿਬ ਅਥਾਰਟੀ ਨੇ ਦਿੱਤੀ ਇਤਲਾਹ ਜਿਸ ਦੇ ਸਬੰਧ ਵਿੱਚ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਨੇ ਆਮ ਜਨਤਾ ਨੂੰ ਕਿਹਾ ਕਿ ਕਿਸੇ ਵੀ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਈਮੇਲ ਦੀ ਇਨਵੈਸਟੀਗੇਸ਼ਨ ਬਾਰੇ ਸਾਈਬਰ ਕ੍ਰਾਈਮ ਦੀ ਮਦਦ ਲਈ ਜਾ ਰਹੀ ਹੈ ਅਤੇ ਜਲਦ ਹੀ ਪਤਾ ਲਗਾ ਲਿਆ ਜਾਵੇਗਾ ਭਾਈ ਗੁਰਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਸਾਡੀ ਈਮੇਲ ਆਈ ਹੈ ਤੇ ਇਹਦੀ ਅਸੀਂ ਜਿਹੜੀ ਰਿਪੋਰਟ ਆ ਜੀ ਉਹ ਐ ਸਚੋ ਨੂੰ ਵੀ ਦੇਤੀ ਆ ਤੇ ਕਮਿਸ਼ਨਰ ਸਾਹਿਬ ਨੂੰ ਵੀ ਦੇਤੀ ਹੈ ਤੇ ਇਹਦੇ ਲਈ ਆਪ ਵੀ ਅਸੀਂ ਇਨਕੁਆਰੀ ਕਰਦੇ ਪਏ ਆ ਤੇ ਇੱਕ ਅੱਧੇ ਦਿਨ ਚ ਕੱਲ ਪਰਸੋ ਇਹਦੀ ਮੇਲ ਚ ਲਿਖਿਆ ਕੀ ਆ ਥੋੜਾ ਮੇਲ ਚ ਧਮਕੀ ਦਿੱਤੀ ਗਈ ਆ ਵੀ ਆਰ ਡੀ ਐਕਸ ਦੇ ਆਤੇ ਨੰ ਵੀ ਨੁਕਸਾਨ ਕਰਾਂਗੇ ਮੈਂ 21 ਜਗ੍ਹਾ ਦਾ ਅਫੀਸ਼ੀਅਲ ਮੇਲ ਦਰਬਾਰ ਸਾਹਿਬ ਤੋਂ ਕਿਹਨੂੰ ਆਈ ਹੈ ਨਹੀਂ ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਬਾਰ ਸਾਹਿਬ ਤੇ ਇਹ ਗੱਲ ਕਹੀ ਗਈ ਹੈ ਤੇ ਚਲੋ ਅੱਜ ਪਤਾ ਲੱਗ ਜਾਏ ਜਾਂ ਕੱਲ ਪਤਾ ਲੱਗ ਜਾਏਗਾ ਫਿਰ ਆਪਾਂ ਇਹ ਡਿਟੇਲ ਸਮਾਂ ਵੀ ਦੱਸਿਆ ਗਿਆ ਵੀ ਜੀ ਹਾਂ ਸਮਾਂ ਥੋੜਾ ਕਿਹਾ ਗਿਆ ਹੈ ਸਮਾਂ ਦੱਸਿਆ ਗਿਆ ਪਰ ਇਹ ਕਲੀਅਰ ਨਹੀਂਗਾ ਮੈਨੂੰ ਲੱਗਦਾ ਨਹੀਂਗਾ ਵੀ ਜਾਂ ਕਿ ਕਿਸੇ ਏਜੰਸੀ ਜਾਂ ਕਿੱਦਾਂ ਕੰਮ ਹੈ ਇਦਾਂ ਦੀ ਅਜੇ ਕਲੀਅਰ ਨਹੀਂ ਹੈਗਾ ਅੱਜ ਦਾ ਸੀਗਾ ਜੀ ਹਾਂ ਅੱਜ ਦਾ ਸਮਝ ਸੀ ਸੀਐਸਟੀ ਵਗੈਰਾ ਚੈੱਕ ਕੀਤੇ ਜਾ ਰਹੇ ਆ ਉੱਥੇ ਕੋਈ ਹਾਂ ਉਹ ਨਹੀਂ ਨਹੀਂ ਉਹ ਉਹਦੇ ਲਈ ਸਾਰੀ ਲਾਤੀ ਐ ਡਿਊਟੀਆਂ ਲਾ ਦਿਤੀਆਂ ਗਈਆਂ ਵੀ ਕਿਤੇ ਵੀ ਕਿਉਂਕਿ ਜਿੰਨਾ ਹੀ ਆਪਣੇ ਪ੍ਰਕਰਮਾ ਹੈਗੀ ਐ ਜਿੰਨਾ ਆਪਣਾ ਗਲਿਆਰਾ ਹੈਗਾ ਸਾਰੇ ਡਿਊਟੀਆਂ ਲਾ ਦਿਤੀਆਂ ਗਈਆਂ ਤਾਂ ਕਿ ਕੋਈ ਮੈਂ ਕਿੰਨਾ ਪ੍ਰਮਾਤਮਾ ਕਰ ਬੁਰ ਗੁਰੂ ਰਾਮ ਦਾ ਮਿਹਰ ਕਰੇ ਕੋਈ ਏਦਾਂ ਦਾ ਨੁਕਸਾਨ ਨਹੀਂ ਆਹੀ ਹੈ ਕਿ ਐਵੇਂ ਕਿਸੇ ਨੇ ਮਤਲਬ دہشت ਹਾਂ ਏਦਾਂ ਦੇ ਏਦਾਂ ਦਾ ਵੀ ਲੱਗਦਾ ਤਾਂ ਹੀ ਕਰਕੇ ਆਪਾਂ ਖੁੱਲ ਕੇ ਬਚਾਅ ਨਹੀਂ ਦਿੰਦੇ ਪਏ ਵੀ ਲੱਗਦਾ ਇਸ ਤਰ੍ਹਾਂ ਹੀ ਜੋ ਆਪ ਜੀ ਨੇ ਕਿਹਾ ਕਿ ਕਿਸੇ ਨੇ ਡਰਾਉਣ ਦੇ ਲਈ ਜਾਂ ਐਵੇਂ ਫੇਕ ਜੋ ਮੈਨੂੰ ਲੱਗਦਾ ਕਿ ਫੇਕ ਤੌਰ ਤੇ ਜਿਹੜਾ ਇਦਾਂ ਦਾ ਕਿਹਾ ਗਿਆ ਪਰ ਫਿਰ ਵੀ ਆਪਾਂ ਚੌਕਸੀ ਦੇ ਤੌਰ ਤੇ ਆਪਾਂ ਸਾਰੀਆਂ ਡਿਊਟੀਆਂ ਪ੍ਰਕਰਮਾਂ ਦੇ ਵਿੱਚ ਵੀ ਲਾ ਦਿੱਤੀਆਂ ਗਈਆਂ ਤੇ ਗਲਿਆਰੇ ਵਿੱਚ ਵੀ ਜਿਹੜੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਤਾਂ ਕਿ ਧੰਤਨ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ ਨੁਕਸਾਨ ਨਾ ਹੋਵੇ ਜੇ ਉਹ ਸਕੈਂਡਰ ਲੱਗੀ ਸੀ ਸਾਰੇ ਉਹ ਬੁੜਕੇ ਵਿਚਰਿਆ ਜੀ ਪ੍ਰੋਗਰਾਮ ਅੱਗੇ ਸਕੈਂਡਰ ਲਾਉਣ ਦਾ ਫੈਸਲਾ ਕੀਤਾ ਗਿਆ ਸੀ ਬਹੁਤ ਚਲੋ ਉਹ ਲਾ ਦਿੱਤੇ ਜਾਣਗੇ ਜੇ ਮੈਨੂੰ ਲੱਗਦਾ ਨਹੀਂਗਾ ਫੇਕ ਲੱਗਦਾ ਪਿਆ ਜੋ ਅਸੀਂ ਦੇਖਦੇ ਪਿਆ ਅਜ ਤਾਈਂ ਜੋ ਹੁਣ ਸਮਾਂ ਦੋ ਤਿੰਨ ਘੰਟੇ ਦੀ ਗੱਲ ਹੋ ਗਈ ਹੈ ਤੇ ਇਤਨਾ ਲੱਗਦਾ ਪਿਆ ਪਰ ਫਿਰ ਵੀ ਚੌਕਸੀ ਜਿਹੜੀ ਆ ਉਹ ਦਿਨ ਰਾਤ ਰੱਖੀ ਜਾਏਗੀ ਮੇਲ ਅੱਜ ਆਈਏ ਕਿ ਕਦ ਅੱਜ ਆਈਏ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਹੋਈ ਠੀਕ ਹਾਂ ਪਰ ਪਹਿਲੇ ਪ੍ਰਧਾਨੀਆਂ ਮੀਟਿੰਗ ਹੋਈ ਆ ਦੋ ਘੰਟੇ ਪਹਿਲੇ ਮੀਟਿੰਗ ਹੋਈ ਪੁਲ ਪ੍ਰਸ਼ਾਸਨ ਨਾਲ ਹਾਂ ਪੁਲ ਪ੍ਰਸ਼ਾਸਨ ਨਾਲ ਵੀ ਇੱਥੇ ਐਸਐਸਓ ਸਾਹਿਬ ਵੀ ਆਇਆ ਸੀ ਕਮਿਸ਼ਨਰ ਨੂੰ ਵੀ ਫੋਨ ਕਰ ਦਿੱਤਾ ਗਿਆ ਤੋਂ ਉਹਨਾਂ ਨੂੰ ਦੂਜਾ ਜੇ ਮਤਲਬ ਕਹਿੰਦਾ ਭਾਵੇਂ ਲੈਟਰ ਭੇਜ ਕੇ ਨਾਲ ਡਿਪੂਟੇਸ਼ਨ ਭੇਜ ਕੇ ਉਹਨਾਂ ਨੂੰ ਦੱਸਿਆ ਗਿਆ ਕਿ ਤੇ ਉਹਨਾਂ ਨੇ ਵੀ ਆਪਣੀ ਇਨਕੁਆਇਰੀ ਜੜੀ ਸ਼ੁਰੂ ਕਰ ਦਿੱਤੀ ਥੈਂਕ ਯੂ ਠੀਕ ਅੱਛਾ ਨੂੰ ਐਸਜੀਪੀਸੀ ਅਥਾਰਟिटीज ਵੱਲੋਂ ਇੱਕ ਬਲੈਂਡ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ ਗੇਸ ਬਲਾਸਟਿਕਲ ਕੀਤੀ ਗਈ ਹੈ ਗੋਲਡਨ ਟੈਂਪਲ ਪ੍ਰੈਮਿਸਸਿਸ ਦੇ ਆਸ-ਪਾਸ ਏਰੀਏਟ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਸੀ ਐਫਆਈਆਰ ਦੱਚ ਕਰਕੇ ਔਰ ਉਹਦੇ ਤੇ ਇਨਵੈਸਟੀਗੇਟ ਕੀਤੀ ਹੈ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ इसका स्टेट सइबर क्राइम तो होर एजेंसीज में भी असी रिक्वेस्ट की है वो भी साल्प कर रहे हैं और मैं उम्मीद है कि बहुत जल्दी ये केस अभी ट्रेस कर लाँगे सिक्योरिटी इमीजिएटली बीफअप की गई है उस एरिए बॉम्ब डिस्पोजल स्कॉड के एंटीसप्टा टीम साढ़िया वर्क कर रही हैं और सीनियर अफसर डिप्यूट किए गए हैं फॉर इंश्योरिंग फुल प्रूफ सिक्योरिटी और मैं आ, मीडिया के माध्यम राही सारे पब्लिक को कहना चाहना कि पैनिक वाली कोई गल नहीं है जो मेल के कंटेंट्स तो यह गल इंडीकेट हो रही है कि किसी शरारती अंसर वालों की गई है और ये ज़्यादातर साउथ इंडिया चीज़ा बारे या हैपनिंग्स बारे इंसीडेंट्स बारे ज्यादा गल कर रहे उस एक जिक्र ये गोल्डन टैंपल थ्रेट बारे भी है सो मैं अभी ये कहना चाहना मैं कि अस पंजाब पुलिस और अमृतसर कमिश्नर पुलिस पूरी तरह सतर्क है ਔਰ ਵੀ ਇਨਸ਼ੋਰ ਕਰਾਂਗੇ ਕਿ ਫੁੱਲ ਪ੍ਰੂਫ ਸਿਕਿਉਰਿਟੀ ਰਹੇ ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕ੍ਰੈਕ ਕਰਾਂਗੇ